ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਜੀ ਆਪਾਂ ਖੜੇ ਹਾਂ Jalandhar ਸ਼ਹਿਰ Bittu car bazar ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਤੋਹਫੇ ਦੇਣੇ ਨੇ ਆਪਾਂ ਛੋਟੇ ਮੁੱਲ ਦੇ ਵਿੱਚ ਕਾਰਾਂ ਤੇ ਵਧੀਆ ਕਾਰਾਂ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ ਬਾਬੇ ਦੀ।
ਤੇ ਭਾਜੀ ਸਟਾਰਟਿੰਗ ਕਿਹੜੀ ਗੱਡੀ ਤੋਂ ਕਰਨੀ ਆਪਾਂ?
ਸਟਾਰਟਿੰਗ ਅੱਜ ਆਪਾਂ ਵੋਕਸਵੈਗਨ ਦੀ ਟਿਗਵਾਨ ਤੋਂ ਕਰਨੀ ਹੈ ਜੀ।
ਜੀ ਦੱਸੋ।
ਇਹ ਤੋਹਫਾ ਹੈਗਾ ਆ 2018 ਮਾਡਲ, ਸਭ ਤੋਂ ਟੌਪ ਮਾਡਲ, ਲਗਜ਼ਰੀ ਕਾਰ ਦੇ ਵਿੱਚ ਆ ਜਾਂਦੀ ਹੈ। ਇੱਕ ਆਂਦੀ ਹੈ ਵੋਕਸਵੈਗਨ ਦੀ ਟਾਈਗੁਨ, ਉਹ ਅਲੱਗ ਚੀਜ਼ ਆ। ਇਹ 2000 ਸੀਸੀ ਇੰਜਨ ਦੇ ਵਿੱਚ 18 ਮਾਡਲ ਦੀ ਗੱਡੀ ਹੈ, ਫਸਟ ਓਨਰ ਆ। ਸਭ ਤੋਂ ਟੌਪ ਮਾਡਲ ਜਿਹੜਾ ਆਂਦਾ ਆ ਜੀ।
ਡੀਜ਼ਲ ਦੀ ਕਾਰ।
ਡੀਜ਼ਲ ਦੀ ਕਾਰ ਆ। ਇਹਦੇ ਵਿੱਚ ਫੰਕਸ਼ਨ ਦੇਖੋ ਜੀ, ਆਟੋਮੈਟਿਕ, ਠੀਕ ਹੈ ਜੀ, ਵੈਂਟੀਲੇਟਰ ਸੀਟਾਂ, ਮਸਾਜਰ ਨਾਲ ਹੁੰਦਾ ਵਿੱਚ ਇਹਦੇ।
ਠੀਕ ਹੈ।
ਸਨਰੂਫ ਵੱਡਾ ਹੈਗਾ ਆ। ਜੋ ਵੀ ਦੁਨੀਆ ਭਰ ਦੇ ਫੰਕਸ਼ਨ ਆ ਇਸ ਗੱਡੀ ਦੇ ਵਿੱਚ ਹੁੰਦੇ ਆ। ਮਤਲਬ ਕਿ ਕਈ ਫੰਕਸ਼ਨ ਤਾਂ ਐਦਾਂ ਦੇ ਆ ਜਿਹੜੇ ਓਡੀ ਜਾਂ BMW ਦੇ ਵਿੱਚ ਵੀ ਨਹੀਂ ਆਉਂਦੇ, ਉਹ ਇਹਦੇ ਵਿੱਚ ਹੈਗੇ ਆ।
ਠੀਕ ਹੈ।
ਇਹ ਗੱਡੀ ਆਪਣੇ ਟਾਈਮ ਬਹੁਤ ਰਾਜ ਕੀਤਾ ਇਹਨੇ ਤੇ ਹੁਣ ਤਾਂ ਇਹ ਥੋੜੀ ਘੱਟ ਆ ਗਈ ਹੈ। ਅੱਜ ਕੱਲ੍ਹ ਇਹਦੇ ਨਵੀਂ ਗੱਡੀ ਦਾ ਰੇਟ ਹੈਗਾ ਆ 47 ਤੋਂ 50 ਲੱਖ ਰੁਪਏ ਦੇ ਵਿੱਚ। ਤੇ ਆਪਾਂ ਇਹ ਗੱਡੀ ਤੁਹਾਨੂੰ ਬਹੁਤ ਛੋਟੇ ਰੇਟ ਦੇ ਵਿੱਚ ਅੱਜ ਦੇ ਦੇਣੀ ਹੈ। 18 ਮਾਡਲ, ਪਹਿਲੇ ਨਾਂ ਦੀ, 1,05,000 ਕੰਪਨੀ ਰਿਕਾਰਡ ਨਾਲ ਪੂਰੇ ਚੱਲੀ ਹੈ। ਫਸਟ ਓਨਰ ਦੀ ਕਾਰ, ਫੁੱਲ ਇੰਸ਼ੋਰੈਂਸ, ਇੱਕੋ ਰੇਟ ਫਿਕਸ ਪ੍ਰਾਈਸ 11 ਲੱਖ ਰੁਪਏ ਦੀ ਆਪਾਂ ਤੁਹਾਨੂੰ ਇਹ ਗੱਡੀ।
11 ਲੱਖ ਦੀ ਤੁਹਾਨੂੰ ਡੀਜ਼ਲ ਦੀ ਟਿਗਵਾਨ ਮਿਲ ਜੂਗੀ। ਭਾਜੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਲੱਖ ਰੁਪਈਆ ਜੀ, 10 ਲੱਖ ਦਾ ਇੱਥੇ 11 ਲੱਖ ਦਾ ਵੀ ਲੋਨ ਹੋ ਸਕਦਾ ਆ।
ਠੀਕ ਹੈ।
ਕਿਉਂਕਿ ਵੈਲਿਊ ਇਹਦੀ ਜ਼ਿਆਦਾ ਆ, ਇੰਸ਼ੋਰੈਂਸ ਦੀ ਜਿਹੜੀ 12.5 ਲੱਖ ਦੀ ਹੋਈ ਆ। ਤੁਹਾਡਾ ਸਿਬਲ ਵਧੀਆ ਆ, ਪ੍ਰੋਫਾਈਲ ਵਧੀਆ ਆ, ਰਿਟਰਨਾਂ ਵਧੀਆ ਭਰਦੇ ਹੋ ਤਾਂ ਸਾਰਾ ਵੀ ਲੋਨ ਹੋ ਸਕਦਾ ਆ।
ਠੀਕ ਹੈ ਜੀ।
ਨਹੀਂ ਤਾਂ ਲੱਖ ਰੁਪਇਆ ਡਾਊਨ ਪੇਮੈਂਟ ਦੇ ਨਾਲ ਤੁਹਾਡਾ ਇੱਥੇ ਆਪਾਂ ਲੋਨ ਕਰਾ ਦਾਂਗੇ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ i10 ਕਾਰ, ਦੱਸਿਓ ਬਾਈ।
i10 ਭਾਜੀ, ਇਹ ਮਾਡਲ ਜ਼ਰੂਰ 10 ਆ, ਪਰ ਗੱਡੀ ਸਪੋਰਟਸ ਮਾਡਲ, ਪਹਿਲੇ ਨਾਂ ਦੀ ਗੱਡੀ ਹੈ।
ਠੀਕ ਹੈ।
ਤੇ ਆਰਸੀ ਦੀ 2030 ਤੱਕ ਪਾਸ ਹੋ ਚੁੱਕੀ ਹੈ। ਠੀਕ ਹੈ ਜੀ। ਗੱਡੀ ਦਾ ਇੰਟੀਰੀਅਰ ਦੇਖ ਲਓ, ਬਿਲਕੁਲ ਨਵੀਂ ਕੰਡੀਸ਼ਨ ਦੀ ਗੱਡੀ ਹੈ।
2010 ਮਾਡਲ, ਤੱਕ ਆਰਸੀ
10 ਮਾਡਲ, 30 ਤੱਕ ਆਰਸੀ ਪਾਸ, ਪਹਿਲੇ ਨਾਂ ਦੀ i10 sports model. ਇਹ ਆਪਾਂ ਤੁਹਾਨੂੰ ਗੱਡੀ ਦੇ ਦਾਂਗੇ 1,90,000 ਰੁਪਏ ਦੇ ਵਿੱਚ।
1,90,000 ਦੀ ਗੱਡੀ ਮਿਲ ਜੂ ਬਾਈ ਜੀ i10
i10 sports model.
Sports.
ਇਹ ਗੱਡੀ ਤੁਹਾਨੂੰ ਕੈਸ਼ ਮਿਲੇਗੀ, ਇਹਦੇ ਤੇ ਲੋਨ ਅਵੇਲੇਬਲ ਨਹੀਂ ਹੈਗਾ ਆ।
ਠੀਕ ਹੈ ਜੀ। ਇਹ ਆ ਗਈ ਨਿਸ਼ਾਨ ਮਾਈਕਰਾ ਬਲੈਕ ਕਲਰ ਦੇ ਵਿੱਚ, ਦੱਸਿਓ ਭਾਜੀ।
ਭਾਜੀ ਮਾਈਕਰਾ ਪੈਟਰੋਲ ਦੀ ਹੈ, ਬਹੁਤ ਨਵੀਂ ਗੱਡੀ ਹੈ। ਮੈਨੂੰ ਇਹਦੀ ਕੰਡੀਸ਼ਨ ਦੱਸਣ ਦੀ ਤੁਹਾਨੂੰ ਲੋੜ ਨਹੀਂ ਹੈ, ਤੁਹਾਡੇ ਸਾਹਮਣੇ ਹੈ। Just like a showroom car. Interior ਅੰਦਰੋਂ ਜਿੱਦਾਂ 2000 ਆਪਾਂ 24 25 ਮਾਡਲ ਗੱਡੀ ਲੈਂਦੇ ਆ, ਆਹ ਦਿਖਾਓ।
ਬਿਲਕੁਲ ਸਾਫ ਸੁਥਰੀ, ਨੀਟ ਐਂਡ
ਬਿਲਕੁਲ ਸਾਫ ਸੁਥਰੀ, ਪਹਿਲੇ ਨਾਂ ਦੀ, 13 ਮਾਡਲ, ਸਿਰਫ ਤੇ ਸਿਰਫ 55,000 ਚੱਲੀ ਗੱਡੀ ਹੈ। ਤੇ ਜਿਹੜੇ ਪੈਟਰੋਲ ਦੀ ਘੱਟ ਬਜਟ ਦੇ ਵੱਡੇ ਵੀਰ ਚਾਹੁੰਦੇ ਆ, ਬਹੁਤ ਜਾਇਜ਼ ਰੇਟ, 2,45,000 ਦੀ ਆਪਾਂ ਤੁਹਾਨੂੰ ਇਹ ਮਾਈਕਰਾ ਦੇ ਦੇਣੀ, ਕਾਲੇ ਰੰਗ ਦੀ ਨਵੀਂ ਗੱਡੀ।
ਨਵੀਂ ਗੱਡੀ। ਤੇ ਅੱਗੇ ਆ ਗਈ ਭਾਜੀ?
ਇਹ ਆ ਗਈ ਜੀ ਡਿਜ਼ਾਇਰ, 2015 ਮਾਡਲ। ਇਹ ਵੀ ਗੱਡੀ ਬੰਪਰ ਟੂ ਬੰਪਰ ਸਾਰੀ ਓਰੀਜਨਲ ਆ।
ਠੀਕ ਹੈ।
ਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ 65,000 ਕਿਲੋਮੀਟਰ। ਟਾਇਰ ਇਹਦੇ ਵੀ ਨਵੇਂ ਆ। ਇਹਦਾ ਵੀ ਛੋਟਾ ਜਿਹਾ ਰੇਟ, ਕੰਪਨੀ ਰਿਕਾਰਡ ਨਾਲ ਚੱਲੀ ਹੈ, ਇਹਦਾ 4,40,000 ਦੀ ਆਪਾਂ ਤੁਹਾਨੂੰ ਇਹ 15 ਮਾਡਲ ਸਵਿਫਟ ਡਿਜ਼ਾਇਰ ਦੇ ਦੇਣੀ ਹੈ।
ਲਓ ਜੀ, ਇਹ ਡੀਜ਼ਲ ਆ ਕਿ ਪੈਟਰੋਲ ਭਾਜੀ?
ਡੀਜ਼ਲ ਆ ਜੀ, 40 45 ਹਜ਼ਾਰ ਦੀ ਡਾਊਨ ਪੇਮੈਂਟ ਨਾਲ, ਬਾਕੀ ਤੁਹਾਡਾ ਇੱਥੇ ਲੋਨ ਵੀ ਹੋ ਜਾਏਗਾ।
ਲਓ ਜੀ, ਬਾਕੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ, ਗੱਡੀ ਬਹੁਤ ਨਵੀਂ ਆ। ਤੇ ਅੱਗੇ ਆ ਗਈ ਬਾਈ ਜੀ i20 car.
i20 ਭਾਜੀ, ਨੈਕਸਟ ਟੂ ਸ਼ੋਰੂਮ, ਪੈਟਰੋਲ ਦੀ ਸਭ ਤੋਂ ਟੌਪ ਮਾਡਲ।
ਠੀਕ ਹੈ।
ਆਸਤਾ ਆਪਸ਼ਨਲ। ਚੱਲੀ ਹੈ ਸਿਰਫ ਗੱਡੀ 57,000 ਕਿਲੋਮੀਟਰ।
ਠੀਕ ਹੈ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਗੱਡੀ ਆਪ ਬੋਲਦੀ ਹੈ, ਮੂੰਹੋਂ ਬੋਲਦੀ ਹੈ ਕਿ ਮੈਂ ਗੱਡੀ ਪਹਿਲੇ ਨਾਂ ਦੀ, ਵਧੀਆ ਗੱਡੀ ਹੈ।
ਠੀਕ ਹੈ ਜੀ। ਮਾਡਲ ਭਾਜੀ ਕਿੰਨਾ?
ਮਾਡਲ 2014 ਫਸਟ ਓਨਰ, ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ ਦੀ ਗੱਡੀ, ਪੈਟਰੋਲ ਦੀ।
ਪੈਟਰੋਲ ਦੀ ਕਾਰ।
ਠੀਕ ਹੈ ਜੀ। ਰੇਟ ਇਹਦਾ ਬਿਲਕੁਲ ਜਾਇਜ਼, ਛੋਟਾ ਜਿਹਾ, 4,40,000 ਰੁਪਈਆ।
4,40,000 ਦੀ ਗੱਡੀ ਤੇ ਡਾਊਨ ਪੇਮੈਂਟ ਬਾਈ?
ਡਾਊਨ ਪੇਮੈਂਟ ਉਹੀ 40 50 ਹਜ਼ਾਰ ਰੁਪਈਆ।
ਠੀਕ ਹੈ ਜੀ।
ਸਿਬਲ ਤੇ ਪ੍ਰੋਫਾਈਲ ਵਧੀਆ ਚਾਹੀਦਾ।
ਜੀ, ਅੱਗੇ ਆ ਗਈ Honda City, ਦੱਸਿਓ ਜੀ।
ਇਹ Honda City 15 model ਆ ਜੀ। ਇਹ ਡੀਜ਼ਲ ਦੀ ਆ।
ਠੀਕ ਹੈ।
ਓਨਰ ਫਸਟ। ਚੱਲੀ 70,000। ਵਿਦ ਕੰਪਨੀ ਰਿਕਾਰਡ ਆ। ਕੰਡੀਸ਼ਨ ਇਹਦੀ ਵੀ ਬਿਲਕੁਲ ਨਵਿਆਂ ਵਰਗੀ ਆ, ਦੇਖ ਲਓ।
ਕਰੋ ਜੀ ਚੈੱਕ।
ਬਿਲਕੁਲ ਨਵੀਂ ਗੱਡੀ। ਇਹ ਵੀ ਆਪਾਂ ਤੁਹਾਨੂੰ ਗੱਡੀ ਅੱਜ ਬਹੁਤ ਭਾਅ ਸਿਰ ਦੇ ਦੇਣੀ ਹੈ। 4 ਕੋਈ 70 80 ਨਹੀਂ, 4 90 ਨਹੀਂ, ਗੱਡੀ ਆਪਾਂ ਇੱਕੋ ਰੇਟ ਛੋਟਾ ਜਿਹਾ 4,35,000 ਤੁਹਾਨੂੰ ਡੀਜ਼ਲ ਦੀ 15 ਮਾਡਲ ਆਪਾਂ ਹੋਂਡਾ ਸਿਟੀ
ਕੀ ਬਾਤ ਆ, 4,35,000 ਦੀ ਗੱਡੀ ਮਿਲ ਜੂ। ਇਹਦੇ ਵਾਸਤੇ ਵੀ 50,000 ਰੁਪਏ ਲੈ ਕੇ ਆਉਣਾ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਅੱਗੇ ਮੋਟਰਸਾਈਕਲ ਦੇ ਰੇਟ ਦੇ ਵਿੱਚ ਕਾਰ ਖੜੀ ਆ ਟਾਟਾ ਦੀ ਮਾਂਜਾ, ਦੱਸੋ ਜੀ।
ਇਹ ਭਾਜੀ, ਟਾਟਾ ਦੀ ਮਾਂਜਾ, ਮਾਡਲ ਜ਼ਰੂਰ 10 ਹੈ ਗੱਡੀ ਦਾ।
ਠੀਕ ਹੈ।
ਪਰ ਗੱਡੀ ਦੀ ਜਿਹੜੀ ਕੰਡੀਸ਼ਨ ਆ, 2021 22 ਵਰਗੀ ਆ। ਅਲੋਏ ਟਾਇਰ 35 40 ਹਜ਼ਾਰ ਦੇ ਬਿਲਕੁਲ ਨਵੇਂ ਪਏ ਹੋਏ ਆ।
ਠੀਕ ਹੈ ਜੀ।
ਸਾਰਿਆਂ ਨੂੰ ਪਤਾ ਇਹ 'ਚ ਜਿਹੜਾ ਇੰਜਨ ਹੁੰਦਾ ਆ ਸਵਿਫਟ ਦਾ, ਸਵਿਫਟ ਡਿਜ਼ਾਇਰ ਵਾਲਾ ਸੇਮ ਇੰਜਨ ਹੁੰਦਾ ਆ। ਠੀਕ ਹੈ ਜੀ, ਗੱਡੀ ਬਿਲਕੁਲ ਨਵੀਂ ਹੈ, ਇੰਜਨ ਗੇਅਰ ਇਹਦਾ ਬਹੁਤ ਹੀ ਵਧੀਆ ਆ।
ਠੀਕ ਹੈ।
ਤੇ ਇਹਦਾ ਵੀ ਛੋਟਾ ਜਿਹਾ ਰੇਟ, ਆਰਸੀ ਆਪਾਂ ਤੁਹਾਨੂੰ 2031 ਤੱਕ ਪਾਸ ਦੇਣੀ ਹੈ। ਤੇ ਛੋਟਾ ਰੇਟ 1,60,000 ਦੇ ਵੀ ਤੁਹਾਨੂੰ ਆਪਾਂ ਸਡਾਨ ਕਾਰ ਦੇ ਦੇਣੀ ਹੈ। 24 25 ਦੀ ਡੀਜ਼ਲ ਤੇ ਐਵਰੇਜ ਆ। ਤੇ ਇਹਦੇ ਤੇ ਕੈਸ਼ ਪੇਮੈਂਟ ਹੋਏਗੀ, ਕੋਈ ਇਹਦੇ ਤੇ ਲੋਨ ਨਹੀਂ
ਲੋਨ ਨਹੀਂ ਹੋਊਗਾ, ਮਾਡਲ ਨੀਵਾਂ ਕਰਕੇ ਲੋਨ ਨਹੀਂ ਹੋਊਗਾ, ਪਰ ਗੱਡੀ ਬਹੁਤ ਵਧੀਆ ਹੈਗੀ, ਐਵਰੇਜ ਵਾਲੀ। ਤੇ ਇੱਧਰ ਭਾਜੀ ਕਿਹੜੀ ਕਾਰ ਖੜੀ ਆ? ਫੋਰਡ
ਇਹ ਫੋਰਡ ਦੀ ਅਸਪਾਇਰ ਹੈ ਜੀ। ਆਟੋਮੈਟਿਕ ਕਾਰ ਆ, ਪੈਟਰੋਲ ਦੀ ਆਟੋਮੈਟਿਕ ਫੋਰਡ ਅਸਪਾਇਰ। 15 ਮਾਡਲ, ਰਜਿਸਟਰਡ 16।
ਠੀਕ ਹੈ।
ਪਹਿਲੇ ਨਾਂ ਦੀ ਕਾਰ। ਠੀਕ ਹੈ ਜੀ, ਅੰਦਰੋਂ ਇੰਟੀਰੀਅਰ ਦਿਖਾ ਦਿਓ, 40,000 ਚੱਲੀ ਦੀ ਪੂਰੀ ਗਾਰੰਟੀ ਹੈ।
ਕੀ ਬਾਤ ਹੈ।
ਕੰਪਨੀ ਰਿਕਾਰਡ ਨਾਲ 40,000 ਕਿਲੋਮੀਟਰ ਚੱਲੀ ਹੈ। ਤੇ ਇਹਦਾ ਵੀ ਰੇਟ ਆਪਾਂ ਬਹੁਤ ਜਾਇਜ਼ ਰੱਖਿਆ ਹੈ। ਨਵੀਂ ਗੱਡੀ ਹੈਗੀ ਹੈ 11 11.5 ਲੱਖ ਰੁਪਏ ਦੀ।
ਠੀਕ ਹੈ
ਤੇ ਆਪਾਂ ਤੁਹਾਨੂੰ ਇਹ ਗੱਡੀ ਦੇ ਦੇਣੀ ਹੈ ਸਿਰਫ ਤੇ ਸਿਰਫ 3,40,000 ਰੁਪਏ।
ਲਓ ਜੀ, 3,40,000 ਦੀ ਆਟੋਮੈਟਿਕ ਪੈਟਰੋਲ ਦੀ ਅਸਪਾਇਰ ਮਿਲ ਜੂ।
ਟੱਚ ਪਲੇਅਰ ਲੱਗਿਆ ਹੋਇਆ, ਬਿਲਕੁਲ ਕੰਪਲੀਟ ਕਾਰ ਹੈ। ਲਓ ਜੀ, ਅੱਗੇ ਆ ਗਈ ਬਲੈਰੋ ਕੈਂਪਰ, ਦੱਸਿਓ ਭਾਜੀ।
ਭਾਜੀ, ਜਿਹੜਾ ਮੇਰਾ ਵੀਰ ਕੋਈ ਬਲੈਰੋ ਕੈਂਪਰ ਸ਼ੋਰੂਮ ਚੋਂ ਨਵੀਂ ਕਢਾਉਣ ਚੱਲਿਆ ਆ, ਸ਼ੋਰੂਮ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ।
ਠੀਕ ਹੈ।
ਗੱਡੀ ਨਵੀਂ ਹੈ, ਹਜੇ ਲਿਫਾਫੇ ਉੱਦੇ ਹੀ ਚੜੇ ਹੋਏ ਆ। ਸਿਰਫ ਮਹੀਨਾ ਪੁਰਾਣੀ, ਦਸੰਬਰ 2025 ਦੀ ਗੱਡੀ ਹੈ।
ਠੀਕ ਹੈ।
ਚੱਲੀ ਸਿਰਫ 1800 1900 ਕਿਲੋਮੀਟਰ ਆ।
ਕੀ ਬਾਤ ਹੈ।
ਲਿਫਾਫੇ ਹਜੇ ਤੱਕ ਉੱਦੇ ਹੀ ਚੜੇ ਹੋਏ ਆ।
ਕਰੋ ਜੀ ਚੈੱਕ।
ਠੀਕ ਹੈ ਜੀ।
2025 ਦਸੰਬਰ ਦੀ ਕਾਰ ਹੈ, 18 1900 ਕਿਲੋਮੀਟਰ ਚੱਲੀ, ਬਿਲਕੁਲ ਨਵੀਂ ਬ੍ਰੈਂਡ ਨਿਊ ਬਲੈਰੋ ਕੈਂਪਰ ਮਿਲ ਜੂਗੀ ਭਾਜੀ। ਰੇਟ ਕੀ ਹੈ ਭਾਜੀ ਇਹਦਾ?
ਇਹ ਆਪਾਂ ਛੋਟੇ ਜਿਹੇ ਰੇਟ, ਆਪਾਂ ਫਿਕਸ ਰੇਟ ਇਹਦਾ 9 ਲੱਖ ਤੇ 35,000 ਰੁਪਏ ਦੀ ਆਪਾਂ ਲਾਸਟ ਗੱਡੀ ਦੇਣੀ ਹੈ।
ਦੇ ਦਾਂਗੇ। ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੇ ਲੋਨ ਕਰਾਉਣਾ ਹੋਵੇ ਇਹਦੇ ਵਾਸਤੇ?
ਲੋਨ ਤੇ ਉਹੀ ਲੱਖ ਕੁ ਰੁਪਇਆ ਡਾਊਨ ਪੇਮੈਂਟ ਚਾਹੀਦੀ ਹੈ, ਸਿਬਲ ਵਧੀਆ ਹੋਵੇ ਤਾਂ ਲੋਨ ਹੋ ਜਾਏਗਾ।
ਲੋਨ ਹੋ ਜਾਊਗਾ। ਜੇ ਕੋਈ ਵੀਰ ਕਮਰਸ਼ੀਅਲ ਆਰਟੀਗਾ ਲੱਭ ਰਿਹਾ ਤਾਂ ਉਹ ਵੀ ਖੜੀ ਆ, ਦੱਸਿਓ ਜੀ।
ਇਹ 2000 ਜੀ 24 ਮਾਡਲ ਚੱਲੀ ਹੈਗੀ ਹੈ ਸਿਰਫ 21,000 ਕਿਲੋਮੀਟਰ। ਉੱਪਰੋਂ CNG petrol, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਆ। ਠੀਕ ਹੈ ਜੀ, ਪਹਿਲੇ ਨਾਂ ਦੀ ਗੱਡੀ ਹੈ। ਤੇ ਇਹਦਾ ਵੀ ਬਿਲਕੁਲ ਨਵੀਂ, ਸ਼ੋਰੂਮ ਦਿਖਾ ਦਿਓ।
ਕਰੋ ਜੀ ਚੈੱਕ।
ਇਹਦਾ ਵੀ ਆਪਣਾ ਫਿਕਸ ਪ੍ਰਾਈਸ ਹੈ, ਕੋਈ ਬਾਰਗੇਨਿੰਗ ਨਹੀਂ ਹੋਣੀ ਹੈ। 9,25,000 ਵਿੱਚ ਤੁਹਾਨੂੰ ਆਪਾਂ ਇਹ 24 model, paper A to Z complete, CNG petrol, ਆਪਾਂ ਤੁਹਾਨੂੰ ਇਹ ਕਮਰਸ਼ੀਅਲ ਆਰਟੀਗਾ ਦੇ ਦੇਣੀ ਹੈ।
ਜੀ, CNG ਵਾਲੀ ਗੱਡੀ ਆ ਬਾਈ ਜੀ, ਪੈਟਰੋਲ ਪਲੱਸ CNG। ਇਹਦੇ ਵਾਸਤੇ ਬਾਈ ਲੱਖ ਕੁ ਰੁਪਏ ਡਾਊਨ ਪੇਮੈਂਟ?
ਲੱਖ ਕੁ ਰੁਪਈਆ ਡਾਊਨ ਪੇਮੈਂਟ, ਸਿਬਲ ਵਧੀਆ ਚਾਹੀਦਾ।
ਵਧੀਆ ਚਾਹੀਦਾ, ਲੋਨ ਹੋ ਜਾਊਗਾ। ਅੱਗੇ ਕਮਰਸ਼ੀਅਲ ਦੋ ਕਾਰਾਂ ਹੋਰ ਖੜੀਆਂ ਨੇ, ਇੱਧਰ ਖੜੀ ਆ ਔਰਾ ਤੇ ਉੱਧਰ ਖੜੀ ਆ ਡਿਜ਼ਾਇਰ, ਦੱਸਿਓ ਭਾਜੀ।
ਔਰਾ ਵੀ ਭਾਜੀ 2000 ਤੇ 25 ਮਾਡਲ। ਚੱਲੀ ਆ ਸਿਰਫ 30,000 ਕਿਲੋਮੀਟਰ।
ਠੀਕ ਹੈ।
ਪੇਪਰ ਇਹਦੇ ਵੀ A to Z complete ਆ। ਹੁਣ ਇਹ ਜਿਹੜਾ ਮੇਰਾ ਵੀਰ ਇਹ ਵੀ ਨਵੀਂ ਕਢਾਉਣ ਚੱਲਾ ਸ਼ੋਰੂਮ ਚੋਂ, ਉਹਦੇ ਪੈਸੇ ਖਾਸੇ ਬਚ ਜਾਣੇ ਆ।
ਠੀਕ ਹੈ ਜੀ।
ਕੋਈ ਨਵੀਂ ਗੱਡੀ ਹੈਗੀ ਆ, 10 ਕੁ ਲੱਖ ਦੇ ਨੇੜੇ ਔਨ ਰੋਡ ਪੈਂਦੀ ਹੈ। ਤੇ ਫਰਵਰੀ 2025 ਦੀ ਗੱਡੀ ਆ। ਇਹਦਾ ਛੋਟਾ ਜਿਹਾ ਫਿਕਸ ਪ੍ਰਾਈਸ 6,65,000 ਦੀ ਆਪਾਂ ਇਹ ਗੱਡੀ ਦੇ ਦੇਣੀ ਹੈ। ਪੇਪਰ ਸਾਰੇ ਕੰਪਲੀਟ ਆ।
6,65,000 ਚ 2025 ਮਾਡਲ ਔਰਾ ਮਿਲ ਜੂ ਬਾਈ ਜੀ, ਪੇਪਰ ਕੰਪਲੀਟ ਮਿਲਣਗੇ।
65,000 ਰੁਪਇਆ ਡਾਊਨ ਪੇਮੈਂਟ ਨਾਲ, ਸਿਬਲ ਵਧੀਆ ਹੋਵੇ ਤਾਂ ਲੋਨ ਹੋ ਜਾਣਾ।
ਤੇ ਆ ਡਿਜ਼ਾਇਰ ਬਾਰੇ ਦੱਸਿਓ।
ਆਹ ਡਿਜ਼ਾਇਰ ਹੈਗੀ ਹੈ ਜੀ 2024। ਚੱਲੀ ਆ ਸਿਰਫ 28,000 ਕਿਲੋਮੀਟਰ। ਇਹ ਕੱਲੀ ਪੈਟਰੋਲ ਆ, ਫਿਰ ਦੁਬਾਰਾ ਸੁਣ ਲਓ, ਇਹ ਕੱਲੀ ਪੈਟਰੋਲ ਆ, CNG ਨਹੀਂ ਹੈਗੀ ਆ।
ਠੀਕ ਹੈ ਜੀ।
ਤੇ ਇਹਦਾ ਫਿਕਸ ਪ੍ਰਾਈਸ 5,90,000 ਚ ਤੁਹਾਨੂੰ ਆਪਾਂ ਇਹ ਪੈਟਰੋਲ ਦੀ ਡਿਜ਼ਾਇਰ ਦੇ ਦੇਣੀ ਹੈ। 24 ਮਾਡਲ, 28,000 ਚੱਲੀ, ਕੰਪਨੀ ਰਿਕਾਰਡ ਨਾਲ, next to showroom, bumper to bumper original ਗੱਡੀ।
ਚਾਰ ਸਿਲੰਡਰ ਇੰਜਨ ਵਾਲੀ ਕਾਰ।
ਚਾਰ ਸਿਲੰਡਰ ਇੰਜਨ ਵਾਲੀ ਕਾਰ।
ਚਾਰ ਸਿਲੰਡਰ ਇੰਜਨ ਵਾਲੀਆਂ ਕਾਰਾਂ ਹੋ ਚੁੱਕੀਆਂ ਨੇ ਬੰਦ। ਜਿਹੜਾ ਵੀਰ ਲੱਭ ਰਿਹਾ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰ ਲਿਓ, ਛੋਟੀ ਜਿਹੀ ਡਾਊਨ ਪੇਮੈਂਟ ਲਿਆਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਐਂਡੇਵਰ ਕਾਰ, ਦੱਸਿਓ ਭਾਜੀ।
ਭਾਜੀ, ਇੰਡੈਵਰ ਆਪਾਂ ਪਹਿਲੇ ਵੀ ਵੇਚੀਆਂ ਆ ਬੜੇ ਜੈਨੂਅਨ ਰੇਟ ਤੇ, ਗਾਹਕਾਂ ਦੇ ਬਹੁਤ ਫੋਨ ਆਉਂਦੇ ਆ। ਅੱਜ ਫੇਰ ਆਪਾਂ ਤੁਹਾਨੂੰ 9 ਮਾਡਲ ਕਾਰ ਠੀਕ ਹੈ ਜੀ, RC 2029 ਤੱਕ ਆਲਰੇਡੀ ਪਾਸ ਆ।
ਠੀਕ ਹੈ। ਠੀਕ ਹੈ ਜੀ।
MRF ਦੇ ਬਿਲਕੁਲ ਬ੍ਰੈਂਡ ਨਿਊ ਟਾਇਰ ਆ। ਕੰਡੀਸ਼ਨ ਬਿਲਕੁਲ ਗੱਡੀ ਦੀ ਨਵੀਂ ਹੈ। ਤੇ ਰੇਟ ਤੁਹਾਨੂੰ ਆਪਾਂ ਇੰਨਾ ਕੁ ਜਾਇਜ਼ ਦੇ ਦੇਣਾ ਆ ਕਿ ਸਵੇਰੇ ਪਹਿਲੇ ਟਾਈਮ ਜਿਹਨੇ ਬੁੱਕ ਕਰਾਤੀ ਹੈ ਗੱਡੀ, ਆਪਾਂ ਉਹਦੀ ਬੁੱਕ ਕਰ ਲੈਣੀ ਹੈ।
ਠੀਕ ਹੈ ਜੀ।
ਛੋਟਾ ਜਿਹਾ ਰੇਟ 2,85,000 ਚ ਤੁਹਾਨੂੰ ਆਪਾਂ ਇਹ ਝੋਟਾ ਦੇ ਦੇਣਾ ਹੈ।
ਲਓ ਜੀ, 2,85,000 ਦੀ।
9 ਮਾਡਲ, 29 ਤੱਕ।
RC ਪਾਸ ਦੇ ਨਾਲ ਐਂਡੈਵਰ।
ਨਵੇਂ ਟਾਇਰ, ਇੰਜਨ ਗੇਅਰ ਦੀ ਪੂਰੀ ਗਾਰੰਟੀ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਅਲਟੋ K10, ਦੱਸਿਓ ਜੀ।
ਭਾਜੀ, ਅਲਟੋ K10 ਬਹੁਤ ਨਵੀਂ ਗੱਡੀ ਹੈ। ਖਾਸੀਅਤ ਇਹ ਹੈ ਕਿ ਚੱਲੀ ਸਿਰਫ 30,000 ਕਿਲੋਮੀਟਰ ਆ ਤੇ ਮਾਡਲ ਹੈਗਾ 2017 VXI। ਜਿਹੜੇ ਮੇਰੇ ਵੀਰੇ ਨਵੀਂ ਗੱਡੀ ਲੈਣ ਚੱਲੇ ਆ, ਉਹਨਾਂ ਦੇ ਬੜੇ ਪੈਸੇ ਬਚ ਜਾਣੇ ਆ।
ਠੀਕ ਹੈ ਜੀ।
ਤੇ ਥੋੜੇ ਜਿਹੇ ਪੈਸੇ ਨਾਲ ਇਹਦਾ ਲੋਨ ਵੀ ਹੋ ਜਾਣਾ ਹੈ। ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 2,95,000 ਰੁਪਏ ਦੀ। ਫਿਕਸ ਪ੍ਰਾਈਸ ਹੋਏਗਾ। 40-45 ਹਜ਼ਾਰ ਦੀ ਡਾਊਨ ਪੇਮੈਂਟ ਹੋਏਗੀ ਤੇ ਬਾਕੀ ਤੁਹਾਡਾ ਆਪਾਂ ਲੋਨ ਕਰਾ ਦਾਂਗੇ ਤੇ 17 ਮਾਡਲ ਤੁਹਾਨੂੰ K10 30,000 ਚੱਲੀ ਦੇ ਦਾਂਗੇ।
ਲਓ ਜੀ, 30,000 ਚੱਲੀ ਗੱਡੀ ਮਿਲ ਜੂ 2,95,000 ਦੀ। ਅੱਗੇ 15 ਮਾਡਲ ਵੀ ਖੜੀ ਹੈ।
ਅੱਗੇ 15 ਮਾਡਲ ਹੈ ਜੀ, ਇਹ ਚੱਲੀ ਹੈ 37,000 ਕਿਲੋਮੀਟਰ।
ਠੀਕ ਹੈ।
ਕੰਪਨੀ ਰਿਕਾਰਡ ਨਾਲ ਚੱਲੀ ਹੈ ਗੱਡੀ। ਇਹ ਵੀ ਜਿੱਦਾਂ 17 ਆ, ਸੇਮ ਉਹਦੀ ਭੈਣ ਆ। ਟਾਇਰ ਬਿਲਕੁਲ ਬ੍ਰੈਂਡ ਨਿਊ। ਠੀਕ ਹੈ ਜੀ, ਚੱਲੀ 37,000 ਕਿਲੋਮੀਟਰ। ਇਹ ਵੀ ਗੱਡੀ ਆਪਾਂ ਤੁਹਾਨੂੰ ਬਹੁਤ ਭਾਅ ਸਿਰ ਦੇ ਦੇਣੀ ਹੈ। ਗੱਡੀ ਦੇ ਦਾਂਗੇ 2,75,000 ਰੁਪਏ ਦੀ, 15 K10 VXI।
15 K10 VXI 275 ਦੀ ਮਿਲ ਜੂ। ਇਹਦੇ ਵਾਸਤੇ 50,000 50,000 ਡਾਊਨ ਪੇਮੈਂਟ।
275 ਦੀ ਮਿਲ ਜੂ। ਹਾਂ। 50,000 ਡਾਊਨ ਪੇਮੈਂਟ ਤੇ ਬਾਕੀ ਤੁਹਾਡਾ ਆਪਾਂ ਲੋਨ ਕਰਾ ਦਾਂਗੇ।
ਅੱਗੇ ਆ ਗਈ ਤਿਆਗੋ ਕਾਰ।
ਟਿਆਗੋ ਕਾਰ ਵੈਸੇ ਤਾਂ ਬੁੱਕ ਹੋਈ ਹੈ, ਚਲੋ ਹਜੇ ਕਸਟਮਰ ਦਾ ਲੋਨ ਹੋ ਰਿਹਾ। ਜੇ ਹੋਰ ਕਿਸੇ ਵੀਰ ਨੇ ਕੈਸ਼ ਲੈਣੀ ਆ, 16 ਪੈਟਰੋਲ ਦੀ ZX ਸਭ ਤੋਂ ਟੋਪ ਮਾਡਲ ਦੀ ਗੱਡੀ ਹੈ। ਖਾਸੀਅਤ ਇਹ ਹੈ ਕਿ ਚੱਲੀ ਗੱਡੀ ਸਿਰਫ 50,000 ਕਿਲੋਮੀਟਰ ਆ।
ਠੀਕ ਹੈ ਜੀ।
ਨਵੀਂ ਗੱਡੀ ਹੈ, ਅੰਦਰੋਂ ਇੰਟੀਰੀਅਰ ਨਵੇਂ, ਸੀਟ ਕਵਰ ਨਵੇਂ, ਮੈਟ ਬਿਲਕੁਲ ਬ੍ਰੈਂਡ ਨਿਊ, ਕੰਪਨੀ 'ਚ ਸਾਰੀਆਂ ਸਰਵਿਸਾਂ ਹੋਈਆਂ, ਇੱਕ ਵੀ ਚਾਬੀ ਗੱਡੀ ਨੂੰ ਬਾਹਰੋਂ ਨਹੀਂ ਲੱਗੀ ਹੈ।
ਟੱਚ ਪਲੇਅਰ ਲੱਗਿਆ ਹੋਇਆ। ਤੇ ਕਿੰਨੀ ਦੇ ਦਾਂਗੇ ਭਾਜੀ ਗੱਡੀ?
ਇਹ ਵੀ ਆਪਾਂ ਛੋਟੇ ਜਿਹੇ ਰੇਟ ਤੇ ਗੱਡੀ ਦੇ ਦੇਣੀ ਹੈ 3 ਲੱਖ ਤੇ 30,000 ਰੁਪਏ ਦੇ ਵਿੱਚ।
ਠੀਕ ਹੈ ਜੀ।
30,000 ਰੁਪਏ ਦੀ ਡਾਊਨ ਪੇਮੈਂਟ ਹੋਵੇ।
3 ਲੱਖ ਦਾ ਲੋਨ ਹੋ ਜਾਊਗਾ।
3 ਲੱਖ ਦਾ ਲੋਨ ਆਰਾਮ ਨਾਲ ਹੋ ਜਾਊਗਾ, ਜਿਹਦਾ ਸਿਬਲ ਵਧੀਆ ਆ।
ਲਓ ਜੀ, ਇਹਨਾਂ 'ਚ ਕੋਈ ਵੀ ਕਾਰ ਲੈਣੀ ਹੈ ਤੁਸੀਂ ਆਉਣਾ Bittu car bazar jalandhar. ਸਕਰੀਨ ਤੇ ਚੱਲਦੇ ਨੇ ਨੰਬਰ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।